ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਨੌ ਗ੍ਰਹਿਾਂ ਨੂੰ ਆਪਾਂ ਕਿਵੇਂ ਸਿੱਧੇ ਕਰ ਸਕਦੇ ਹਾਂ। ਸੋ ਨੌ ਗ੍ਰਹਿ ਸਿੱਧੇ ਕਰਨ ਦਾ ਢੰਗ ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਸਮਝਾਵਾਂਗੇ ਜੀ। ਵੀਡੀਓ ਨੂੰ ਪੂਰੀ ਸੁਣਿਓ, ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਦੇ ਵਿੱਚੋਂ ਹੀ ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਬਿਨਾਂ ਪੁੱਛਿਆਂ ਮਿਲ ਸਕਦਾ ਹੈ ਜੀ। ਇਸ ਲਈ ਕਮੈਂਟਾਂ ਵੀ ਸੁਣਿਆ ਕਰੋ, ਪੂਰੀ ਵੀਡੀਓ ਸੁਣੋਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਇਸ ਕਰਕੇ ਕਹੀਦਾ ਆ ਕਿ ਚੰਗੀ ਤਰ੍ਹਾਂ ਧਿਆਨ ਦੇ ਨਾਲ ਫ੍ਰੀ ਹੋ ਕੇ ਵੀਡੀਓ ਨੂੰ ਸੁਣੋ ਤਾਂ ਕਿ ਗੱਲ ਸਮਝ ਵਿੱਚ ਵੀ ਆਵੇ। ਸੋ ਸੁਣਨੀ ਹੀ ਜ਼ਰੂਰੀ ਨਹੀਂ ਹੁੰਦੀ, ਗੱਲ ਨੂੰ ਸਮਝਣਾ ਵੀ ਜ਼ਰੂਰੀ ਹੁੰਦਾ ਆ, ਤਾਂ ਫਿਰ ਸਾਨੂੰ ਇਹਨਾਂ ਗੱਲਾਂ ਦਾ ਫਾਇਦਾ ਹੁੰਦਾ ਹੈ। ਸੋ ਇਸ ਕਰਕੇ ਧਿਆਨ ਨਾਲ ਜ਼ਰੂਰ ਜੀ ਇਹ ਕਰਮ ਕਰਨਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਸੁਪਨੇ ਵਿੱਚ ਸੱਪ ਬਹੁਤ ਦਿਸਦੇ ਨੇ, ਕਹਿੰਦੇ ਕੁਝ ਨਹੀਂ ਪਰ ਪਿੱਛੇ ਪਿੱਛੇ ਘੁੰਮਦੇ ਰਹਿੰਦੇ ਨੇ। ਸੋ ਜਿੱਥੋਂ ਕੁਝ ਚੱਕਦੀ ਉੱਥੇ ਹੀ ਸੱਪ ਨਜ਼ਰ ਆਉਂਦੇ ਨੇ, ਸੋ ਇਹਦੇ ਬਾਰੇ ਦੱਸੋ। ਸੋ ਆਪਾਂ ਇਹਦੇ 'ਤੇ ਬਹੁਤ ਵਾਰ ਦੱਸ ਚੁੱਕੇ ਹਾਂ ਕਿ ਜਦੋਂ ਵੀ ਸੁਪਨੇ ਵਿੱਚ ਕੋਈ ਨਾਗ ਨਜ਼ਰ ਆਉਂਦਾ ਹੈ ਤੇ ਉੱਥੇ ਤੁਸੀਂ ਇੱਕ ਹੀ ਕਰਮ ਕਰਿਆ ਕਰੋ ਕਿ ਕੱਚੀ ਲੱਸੀ ਦਾ ਛਿੱਟਾ ਐਤਵਾਰ ਦੇ ਦਿਨ ਜ਼ਰੂਰ ਦਿਆ ਕਰੋ। ਸੋ ਐਤਵਾਰ ਦੇ ਦਿਨ ਜੇਕਰ ਤੁਸੀਂ ਕੱਚੀ ਲੱਸੀ ਦਾ ਛਿੱਟਾ ਦਿੰਦੇ ਹੋ ਤਾਂ ਇਹਦੇ ਨਾਲ ਨਾਗ ਸ਼ਾਂਤ ਰਹਿੰਦਾ ਹੈ, ਦਿਖਾਈ ਨਹੀਂ ਦਿੰਦਾ। ਸੋ ਕਿਉਂਕਿ ਨਾਗ ਦਾ ਰੂਪ ਹੀ ਐਸਾ ਆ, ਹਰ ਕੋਈ ਦੇਖ ਕੇ ਦਹਿਲ ਜਾਂਦਾ, ਡਰ ਜਾਂਦਾ ਹੈ। ਅਤੇ ਜੇਕਰ ਉਹਨਾਂ ਦੇ ਨਾਮ 'ਤੇ ਕਰਮ ਕਰਦੇ ਹੋ, ਅਰਦਾਸ ਕਰਦੇ ਹੋ ਕਿ ਸਾਨੂੰ ਇਸ ਰੂਪ ਵਿੱਚ ਦਰਸ਼ਨ ਨਾ ਦਿਓ, ਅਸੀਂ ਇਹ ਰੂਪ ਦੇ ਵਿੱਚ ਤੁਹਾਡੇ ਦਰਸ਼ਨ ਕਰਕੇ ਡਰ ਜਾਂਦੇ ਹਾਂ, ਸੋ ਲੁਕੇ ਛੁਪੇ ਰਹੋ। ਜੇਕਰ ਦਰਸ਼ਨ ਦੇਣੇ ਸੰਤ ਰੂਪੀ ਰੂਪ ਵਿੱਚ ਆ ਕੇ ਤੁਸੀਂ ਦਰਸ਼ਨ ਦੇ ਸਕਦੇ ਆ। ਸੋ ਅਰਦਾਸ ਇਹੋ ਜਿਹੀ ਕਰਿਆ ਕਰੋ ਅਤੇ ਨਾਲ ਦੀ ਨਾਲ ਕੱਚੀ ਲੱਸੀ ਦਾ ਇੱਕ ਛੋਟਾ ਜਿਹਾ ਕਰਮ ਜ਼ਰੂਰ ਕਰ ਦਿਆ ਕਰੋ ਜੀ। ਸੋ ਇਹਦੇ ਨਾਲ ਫਿਰ ਤੁਹਾਨੂੰ ਸੁਪਨੇ ਇਹੋ ਜਿਹੇ ਆਉਣੋਂ ਹਟ ਜਾਣਗੇ। ਅਤੇ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਕੱਲ੍ਹ ਵੀਡੀਓ ਨਹੀਂ ਸੁਣ ਸਕੇ ਕਿਉਂਕਿ ਫੋਨ ਘਰ ਨਹੀਂ ਸੀ। ਸੋ ਬਹੁਤ ਬਹੁਤ ਧੰਨਵਾਦ ਜੀ, ਫਿਰ ਵੀ ਤੁਸੀਂ ਫਿਕਰ ਕਰਦੇ ਹੋ ਅਤੇ ਹਰ ਰੋਜ਼ ਵੀਡੀਓ ਨੂੰ ਵੀ ਸੁਣਦੇ ਹੋ। ਸੋ ਇਹਨਾਂ ਦੇ ਵੀ ਕਮੈਂਟ ਬਹੁਤ ਜ਼ਿਆਦਾ ਆ ਚੁੱਕੇ ਨੇ ਚੈਨਲ 'ਤੇ, ਸੋ ਇਹਨਾਂ ਦਾ ਵੀ ਲਿਸਟ ਵਿੱਚ ਨਾਮ ਆਇਆ ਹੈ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ। ਸੋ ਵੀਡੀਓ ਨੂੰ ਹਰ ਰੋਜ਼ ਸੁਣਿਆ, ਸਮਝਿਆ ਹੈ ਅਤੇ ਤੁਹਾਨੂੰ ਚੰਗੀਆਂ ਲੱਗਦੀਆਂ ਹੈ। ਅਤੇ ਜੇਕਰ ਤੁਹਾਡੇ ਤੋਂ ਕੋਈ ਨਾਗਾ ਪੈ ਜਾਂਦਾ ਹੈ, ਸੁਣੀ ਨਹੀਂ ਜਾਂਦੀ, ਤਾਂ ਮਨ ਵਿੱਚ ਇੱਕ ਤੜਫ ਰਹਿੰਦੀ ਹੈ ਕਿ ਅੱਜ ਕੋਈ ਕੰਮ ਬਹੁਤ ਜ਼ਰੂਰੀ ਹੀ ਛੁੱਟ ਗਿਆ। ਜਦੋਂ ਜਿਸ ਚੀਜ਼ ਦੀ ਆਦਤ ਪੈ ਜਾਂਦੀ ਆ, ਫਿਰ ਉਹ ਤੋਂ ਬਗੈਰ ਐਵੇਂ ਲੱਗਦਾ ਕਿ ਜਿਵੇਂ ਦਿਨ ਵਿੱਚ ਬਹੁਤ ਜ਼ਰੂਰੀ ਕੋਈ ਕੰਮ ਆਪਾਂ ਛੱਡ ਦਿੱਤਾ ਹੋਵੇ। ਸੋ ਲਗਾਵ ਹਮੇਸ਼ਾ ਹੀ ਪਰਮਾਤਮਾ ਨਾਲ ਇਸੇ ਤਰ੍ਹਾਂ ਦਾ ਰੱਖਣਾ ਚਾਹੀਦਾ ਆ ਕਿ ਮਨ ਵਿੱਚ ਇੱਕ ਤੜਫ ਹੋਣੀ ਚਾਹੀਦੀ ਹੈ ਕਿ ਅਸੀਂ ਮਾਲਿਕ ਲਈ ਸਮਾਂ ਨਹੀਂ ਕੱਢਿਆ,
ਸੋ ਜਦੋਂ ਮਨ ਵਿੱਚ ਇਹ ਵਿਚਾਰ ਚੱਲਣ ਤਾਂ ਸਮਝ ਲਓ ਕਿ ਮਾਲਕ ਦੀ ਬਹੁਤ ਜ਼ਿਆਦਾ ਕਿਰਪਾ ਹੋ ਗਈ ਹੈ। ਸੋ ਜਦੋਂ ਮਾਲਕ ਦੀ ਕਿਰਪਾ ਹੁੰਦੀ ਹੈ ਤੇ ਮਨ ਤੜਫਦਾ ਹੈ ਮਾਲਕ ਦੀ ਮਹਿਮਾ ਸੁਣਨ ਲਈ, ਸਤਸੰਗ ਸੁਣਨ ਲਈ। ਸੋ ਮਾਲਕ ਹੋਰ ਵੀ ਜ਼ਿਆਦਾ ਕਿਰਪਾ ਕਰੇਗਾ ਜੀ, ਜੇਕਰ ਤੁਸੀਂ ਇਸੇ ਤਰ੍ਹਾਂ ਇੱਕ ਹੀ ਰਸਤੇ ਤੇ ਟਿਕੇ ਰਹੋਗੇ, ਸੇਵਾ ਸਿਮਰਨ ਕਰਦੇ ਰਹੋਗੇ, ਸਤਸੰਗ ਸੁਣਦੇ ਰਹੋਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਤੇ ਇੱਥੇ ਜੋ ਕਮੈਂਟ ਹੈ ਇਹ ਵੀ ਇਹਨਾਂ ਦਾ ਹੀ ਹੈ। ਸੋ ਇਹਨਾਂ ਦਾ ਨਾਮ ਰਮਨਦੀਪ ਕੌਰ ਹੈ ਜੀ। ਸੋ ਕਹਿੰਦੇ ਨੇ ਕਿ ਪੱਦੀ ਸ਼ਹਿਰ ਦੇ ਰਹਿਣ ਵਾਲੇ ਆ। ਸੋ ਇਹ ਕਹਿੰਦੇ ਨੇ ਕਿ ਅਸੀਂ ਸਵੇਰੇ ਨੌ ਤੋਂ ਗਿਆਰਾਂ ਵਜੇ ਦੇ ਵਿੱਚ ਚਿਰਾਗ ਰੌਸ਼ਨ ਕਰ ਦਿੱਤੇ ਸੀ, ਨਿਆਜ਼ ਵੀ ਤਿਆਰ ਕਰ ਦਿੱਤੀ ਸੀ ਤੇ ਸੁਪਨੇ ਦੇ ਵਿੱਚ ਕਹਿੰਦੇ ਨੇ ਕਿ
ਛੋਟਾ ਬੱਚਾ ਦਿਖਾਈ ਦਿੱਤਾ ਜਨਮ ਲੈਂਦੇ ਹੋਏ ਜਾਂ ਗੋਦ ਵਿੱਚ ਬੈਠੇ ਹੋਏ। ਸੋ ਦੇਖੋ ਜੀ, ਬੱਚਾ ਜੋ ਹੁੰਦਾ ਹੈ ਬਾਦਸ਼ਾਹ ਹੁੰਦਾ ਹੈ, ਰੱਬ ਦਾ ਰੂਪ ਹੁੰਦਾ ਹੈ ਅਤੇ ਬੱਚੇ ਦੇ ਰੂਪ ਵਿੱਚ ਉਹ ਪਰਮਾਤਮਾ ਆਪ ਵੀ ਦਰਸ਼ਨ ਦੇ ਦਿੰਦਾ ਹੈ, ਦਿਖਾਈ ਦਿੰਦਾ ਹੈ। ਕਈ ਵਾਰ ਸੁਪਨੇ ਦੇ ਵਿੱਚ ਬੱਚਾ ਬਹੁਤ ਛੋਟਾ, ਜਨਮ ਦਾ ਹੀ ਛੋਟਾ ਬੱਚਾ ਨਜ਼ਰ ਆਉਂਦਾ ਹੈ, ਪਰ ਉਹ ਗੱਲਾਂ ਕਰ ਰਿਹਾ ਹੈ, ਤੁਹਾਨੂੰ ਦੇਖ ਕੇ ਮੁਸਕਰਾ ਰਿਹਾ ਹੈ। ਸੋ ਇਹ ਵੀ ਸਿਰਫ ਉਹ ਪੀਰੋ ਮੁਰਸ਼ਿਦ ਦੇ ਨਾਲ, ਸਾਈਂ ਲੋਕਾਂ ਦੇ ਨਾਲ ਜੁੜਿਆ ਹੋਇਆ ਸੰਕੇਤ ਹੁੰਦਾ ਹੈ। ਸੋ ਜਿਹੜੀਆਂ ਰੂਹਾਂ ਜ਼ਿਆਦਾ ਤੱਕ ਸਾਈਂ ਲੋਕਾਂ ਨੂੰ ਮੰਨਦੀਆਂ ਆ, ਸੋ ਐਤਵਾਰ ਦੀ ਸੇਵਾ ਕਰਦੀਆਂ, ਉਹਨਾਂ ਨੂੰ ਜੇਕਰ ਸੁਪਨੇ ਵਿੱਚ ਬੱਚਾ ਨਜ਼ਰ ਆਵੇ ਤੇ ਉਹ ਸਾਈਂ ਲੋਕਾਂ ਦਾ ਇਸ਼ਾਰਾ ਹੁੰਦਾ ਹੈ ਜੀ। ਵਧੀਆ ਹੀ ਸੰਕੇਤ ਹੁੰਦਾ, ਕੋਈ ਮਾੜਾ ਸੰਕੇਤ ਨਹੀਂ ਹੁੰਦਾ ਜੀ। ਸੋ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਸੰਕੇਤ ਬਹੁਤ ਸਾਰੇ ਮਿਲਦੇ ਨੇ, ਬਹੁਤ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਿ ਸੋਚ ਵਿਚਾਰ ਤੋਂ ਬਾਅਦ 'ਚ ਪਤਾ ਚੱਲਦੀਆਂ ਹੈ ਕਿ ਇਹਨਾਂ ਦੇ ਅਰਥ ਕੀ ਹੈ। ਸੋ ਦਿਖਾਉਂਦਾ ਪਰਮਾਤਮਾ ਬਹੁਤ ਕੁਝ ਆ, ਜਿਨ੍ਹਾਂ ਨਾਲ ਕੋਈ ਜਾਣ ਪਛਾਣ ਵੀ ਨਹੀਂ ਹੁੰਦੀ ਉਹ ਵੀ ਲੋਕ ਨਜ਼ਰ ਆਉਂਦੇ ਨੇ। ਸੋ ਇਸ ਕਰਕੇ ਉਹ ਜਦੋਂ ਅਸੀਂ ਸੇਵਾ ਕਰਨ ਲੱਗਦੇ ਹਾਂ, ਇਹ ਸਭ ਸੁਪਨੇ ਆਉਂਦੇ ਆ। ਹੌਲੀ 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 ਜਿੱਦਾਂ ਜਿੱਦਾਂ ਸੇਵਾ ਕਰਦਾ ਇਨਸਾਨ ਜਾਂਦਾ ਹੈ ਤੇ ਉਹ ਗੱਲਾਂ ਸੱਚ 'ਚ ਬਦਲਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਜੋ ਮਾਲਕ ਦਿਖਾਉਂਦਾ ਹੈ ਸਮੇਂ ਦੇ ਹਿਸਾਬ ਨਾਲ, ਫਿਰ ਉਹ ਸੱਚ ਹੋਣ ਲੱਗ ਪੈਂਦਾ। ਜੇਕਰ ਹੁਣ ਕਹੀਏ ਕਿ ਆਪਾਂ ਸੇਵਾ ਅੱਜ ਸ਼ੁਰੂ ਕੀਤੀ ਆ ਤੇ ਇੱਕ ਮਹੀਨੇ ਦੇ ਵਿੱਚ ਉਹ ਪਰਮਾਤਮਾ ਸਾਨੂੰ ਸਭ ਕੁਛ ਦਿਖਾਲਣ ਲੱਗ ਪਵੇ, ਤੇ ਇਸ ਤਰ੍ਹਾਂ ਇਨਸਾਨ ਦਾ ਜਿਹੜਾ ਦਿਮਾਗ ਆ ਉਹ ਖਰਾਬ ਹੋ ਸਕਦਾ ਆ, ਕਿਉਂਕਿ ਉਹ ਝਾਲ ਝੱਲਣੀ ਸੌਖੀ ਨਹੀਂ ਹੈ ਅਤੇ ਇਹਨਾਂ ਗੱਲਾਂ ਨੂੰ ਸਹਿਣਾ ਸੌਖਾ ਨਹੀਂ ਹੈ, ਕਿਉਂਕਿ ਇੱਕ ਇਨਸਾਨ ਉਹ ਦੁਨੀਆ 'ਚ ਖੋ ਜਾਂਦਾ ਹੈ ਅਤੇ ਉਹਨੂੰ ਕੁਝ ਸਮਝ ਨਹੀਂ ਲੱਗਦਾ ਕਿ ਜੋ ਮੈਂ ਦੇਖੀ ਜਾ ਰਿਹਾ ਉਹੀ ਹੋਈ ਜਾ ਰਿਹਾ। ਅਤੇ ਹੁਣ ਉਹ ਇਨਸਾਨ ਜਦੋਂ ਦੂਸਰਿਆਂ ਨੂੰ ਦੱਸਦਾ ਕਿ ਮੈਂ ਆਹ ਦੇਖਿਆ, ਆਹ ਹੋ ਗਿਆ, ਜਦੋਂ ਉਹ ਗੱਲਾਂ ਕਰਦਾ ਤਾਂ ਦੂਸਰਾ ਜਣਾ ਉਹਨੂੰ ਪਾਗਲ ਸਮਝਦਾ ਕਿ ਇਹ ਪਾਗਲ ਹੋ ਗਿਆ ਆ, ਪਰ ਅੱਗੇ ਕਦੇ ਨਹੀਂ ਇਹਨੂੰ ਇਹੋ ਜਿਹਾ ਕੁਝ ਦਿਸਿਆ, ਇਹਨੇ ਕੋਈ ਸੇਵਾ ਨਹੀਂ ਕੀਤੀ। ਸੋ ਇਹੋ ਜਿਹੇ ਅਸੀਂ ਕੇਸ ਦੇਖੇ ਹੋਏ ਆ ਅੱਖੀਂ ਕਿ ਇਹ ਸਭ ਕੁਝ ਸੱਚ ਹੈ, ਕਿਉਂਕਿ ਜੋ ਫਿਰ ਪਰਮਾਤਮਾ ਨੇ ਯਕਦਮ ਦਿਖਾ ਦੇਣਾ, ਇਨਸਾਨ ਨੇ ਉਹ ਗੱਲ ਕਰਨੀ ਸ਼ੁਰੂ ਕਰਨੀ ਅਤੇ ਦੂਸਰੇ ਦੀ ਨਿਗਾਹ ਵਿੱਚ ਆ ਕਿ ਇਹ ਇਨਸਾਨ ਪਾਗਲ ਹੋ ਚੁੱਕਾ ਆ।
ਅਤੇ ਉਹ ਸਿਰਫ ਫਿਰ ਉਹ ਗੱਲਾਂ ਦੇ ਵਿੱਚ ਖੋਇਆ ਰਹਿੰਦਾ ਹੈ ਇਨਸਾਨ। ਸੋ ਕਈਆਂ 'ਤੇ ਇਸ ਤਰ੍ਹਾਂ ਦੀ ਕਿਰਪਾ ਹੋ ਚੁੱਕੀ ਆ, ਪਰ ਗੱਲ ਨੂੰ ਫਿਰ ਸੰਭਾਲਣਾ ਨਹੀਂ ਆਉਂਦਾ, ਰੌਲਾ ਪਾ ਦਿੰਦੇ ਨੇ ਅਤੇ ਜਿਹਦੇ ਕਾਰਨ ਨੁਕਸਾਨ ਦਾ ਹੀ ਸਾਹਮਣਾ ਕਰਨਾ ਪੈਂਦਾ ਹੈ, ਉਹ ਕਿਰਪਾ ਉੱਥੇ ਹੀ ਰੁਕ ਜਾਂਦੀ ਆ। ਸੋ ਰੌਲਾ ਕਦੇ ਨਾ ਪਾਓ, ਕਿਉਂਕਿ ਇੱਕ ਜੋ ਪਰਮਾਤਮਾ ਹੌਲੀ ਹੌਲੀ ਗੱਲ ਦਿਖਾਉਣੀ ਸ਼ੁਰੂ ਕਰਦਾ ਹੈ, ਉਹ ਇਨਸਾਨ ਨੂੰ ਹੌਲੀ ਹੌਲੀ ਜਾਂਚ ਹੁੰਦੀ ਜਾਂਦੀ ਹੈ, ਨੌਲੇਜ ਹੁੰਦੀ ਜਾਂਦੀ ਹੈ ਕਿ ਆਹ ਗੱਲ ਦਾ ਆਹ ਮਤਲਬ ਬਣਦਾ ਹੈ, ਇਹ ਜੋ ਦਿਖਾਇਆ ਜਾ ਰਿਹਾ ਇਹ ਕਦ ਕਿੱਥੇ ਕੀ ਕਰਨਾ ਹੈ, ਉਹ ਸਭ ਗੱਲ ਨੂੰ ਸਮਝ ਲੈਂਦਾ ਹੈ। ਅਤੇ ਜਦੋਂ ਯਕਦਮ ਗੱਲ ਦਿਸਦੀ ਹੈ, ਯਕਦਮ ਪਰਮਾਤਮਾ ਦਿਖਾਣੀ ਕਿਤੇ ਸ਼ੁਰੂ ਕਰ ਦਿੰਦਾ ਹੈ ਸੇਵਾ ਤੋਂ ਖੁਸ਼ ਹੋ ਕੇ, ਅਤੇ ਉਹ ਇਨਸਾਨ ਨੂੰ ਫਿਰ ਪਾਗਲ ਸਮਝਿਆ ਜਾਂਦਾ, ਜਿਹਨੂੰ ਗਿਆਨ ਆਉਣਾ ਸ਼ੁਰੂ ਹੋ ਜਾਂਦਾ ਹੈ। ਸ਼ਾਇਦ ਤੁਸੀਂ ਜ਼ਿੰਦਗੀ ਵਿੱਚ ਪਰਖਿਆ ਹੋਵੇਗਾ ਕਿ ਕੋਈ ਇਹੋ ਜਿਹਾ ਇਨਸਾਨ ਹੈ ਜ਼ਿੰਦਗੀ ਵਿੱਚ ਆਇਆ ਹੈ, ਦੇਖਿਆ ਹੈ ਜਾਂ ਆਸ-ਪਾਸ ਦੇਖਿਆ ਹੈ ਕਿ ਜਿਹਨੇ ਪਹਿਲਾਂ ਤੋਂ ਲੈ ਕੇ ਕੋਈ ਚੰਗਾ ਕਰਮ ਨਹੀਂ ਕੀਤਾ, ਪਰ ਕੁਝ ਸਮੇਂ ਤੋਂ ਉਹ ਪਰਮਾਤਮਾ ਨਾਲ ਜੁੜ ਗਿਆ ਅਤੇ ਹੁਣ ਜਦੋਂ ਰੱਬ ਘਰ ਦੀ ਗੱਲ ਕਰਦਾ ਹੈ ਅਤੇ ਦੂਸਰਾ ਜਣਾ ਉਹਦਾ ਮਜ਼ਾਕ ਉਡਾਉਂਦਾ ਹੈ, ਕਹਿ ਦਿੰਦਾ ਹੈ ਕਿ ਇਹ ਪਾਗਲ ਆ ਜਾਂ ਇਹ ਆਪਣੀਆਂ ਹੀ ਮਾਰੀ ਜਾ ਰਿਹਾ, ਮੇਰੀ ਨਹੀਂ ਸੁਣਦਾ। ਸੋ ਜਿਸ ਇਨਸਾਨ ਨੂੰ ਗਿਆਨ ਆ ਜਾਂਦਾ ਹੈ, ਉਹਨੂੰ ਫਿਰ ਪਾਗਲ ਦੁਨੀਆ ਸਮਝਣ ਲੱਗ ਪੈਂਦੀ ਹੈ। ਜਿਹੜੀ ਦੁਨੀਆ ਇਹਨਾਂ ਗੱਲਾਂ ਤੋਂ ਅਣਜਾਣ ਹੁੰਦੀ ਹੈ, ਉਹ ਫਿਰ ਦੂਸਰੇ ਦਾ ਮਜ਼ਾਕ ਉਡਾਉਂਦੀ, ਆਪਣੇ ਆਪ ਨੂੰ ਚੁਸਤ ਸਮਝਦੇ ਆ, ਪਰ ਉਹ ਮਾਲਕ ਅੱਗੇ ਉਹ ਚੁਸਤੀਆਂ ਕਦੇ ਨਹੀਂ ਚੱਲਦੀਆਂ ਜੀ। ਸੋ ਗੱਲ ਨੂੰ ਸੰਭਾਲਣਾ ਵੀ ਬਹੁਤ ਜ਼ਰੂਰੀ ਹੋ ਜਾਂਦਾ, ਮਾਲਕ ਦੀ ਕਿਰਪਾ ਨੂੰ ਸੰਭਾਲਣਾ ਵੀ ਜ਼ਰੂਰੀ ਹੈ। ਸੋ ਬਚਨ ਵੀ ਸੋਚ ਸਮਝ ਕੇ ਕਰਨੇ ਚਾਹੀਦੇ ਆ ਜੀ। ਸੋ ਮੂੰਹ 'ਚੋਂ ਹਮੇਸ਼ਾ ਹੀ ਸੋਝੀ ਦੇ ਨਾਲ ਬੋਲ ਕੇ ਚੱਲਣਾ ਹੈ, ਵਰਨਾ ਕਈ ਵਾਰ ਇਨਸਾਨ ਬਹੁਤ ਆਪਣੇ ਲਈ ਮਾੜਾ ਸੋਚਦਾ ਅਤੇ ਉਹਦੇ ਨਾਲ ਮਾੜਾ ਹੀ ਹੁੰਦਾ ਜਾਂਦਾ। ਸੋ ਮਾੜਾ ਕਦੇ ਨਾ ਸੋਚੋ, ਮਾੜੇ ਸਮੇਂ ਦੇ ਵਿੱਚ ਵੀ ਆਪਣੇ ਬਾਰੇ ਮਾੜਾ ਸੋਚਣਾ ਬੰਦ ਕਰ ਦਿਓ ਜੀ। ਸੋ ਮਾਲਕ ਦਾ ਧਿਆਨ ਧਰੋ ਅਤੇ ਵਿਸ਼ਵਾਸ ਆਪਣੇ ਮੁਰਸ਼ਿਦ 'ਤੇ ਰੱਖੋ ਅਤੇ ਸਭ ਕੁਛ ਉਹ ਮਾਲਕ ਸਹੀ ਕਰ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਮੇਨ ਵਿਸ਼ਾ ਹੈ ਕਿ ਨੌਆਂ ਗ੍ਰਹਿਆਂ ਨੂੰ ਸਿੱਧੇ ਕਿਵੇਂ ਕੀਤਾ ਜਾ ਸਕਦਾ ਹੈ। ਸੋ ਇੱਕ ਕਮੈਂਟ ਵੀ ਆਇਆ ਹੋਇਆ ਸੀ ਅਤੇ ਸਾਨੂੰ ਵੀ ਇੱਕ ਵਿਸ਼ਾ ਮਿਲ ਗਿਆ ਜੀ। ਸੋ ਇਹੋ ਜਿਹੇ ਸਵਾਲ ਸਾਨੂੰ ਵੀ ਵਧੀਆ ਲੱਗਦੇ ਆ ਕਿ ਆਪਾਂ ਉਹਦੇ 'ਤੇ ਇੱਕ ਵੀਡੀਓ ਵੀ ਬਣਾ ਸਕਦੇ, ਵਿਸ਼ਾ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਨੂੰ ਜੇਕਰ ਇੱਥੇ ਤੱਕ ਸੁਣਿਆ ਲਾਈਕ ਜ਼ਰੂਰ ਕਰ ਦਿਓ ਜੀ, ਜੇਕਰ ਹਜੇ ਤੱਕ ਨਹੀਂ ਕੀਤੀ ਵੀਡੀਓ।
ਤਾਂ
ਅਤੇ ਹੁਣ ਆਪਾਂ ਗੱਲ ਕਰੀਏ ਕਿ ਨੌ ਗ੍ਰਹਿਆਂ ਨੂੰ ਸਿੱਧ ਯਾਨੀ ਕਿ ਸਿੱਧੇ ਕਿਵੇਂ ਕੀਤਾ ਜਾ ਸਕਦਾ ਆ, ਜਿਹਦੇ ਨਾਲ ਸੋ ਗੱਲਾਂ ਦਾ ਕੀ ਧਿਆਨ ਰੱਖਣਾ ਹੈ। ਪਹਿਲਾਂ ਤਾਂ ਆਪਾਂ ਇੱਥੇ ਇਹੀ ਕਵਾਂਗੇ ਕਿ ਜਿਨ੍ਹਾਂ ਨੇ ਇਸ ਗੱਲ ਨੂੰ ਗੁਪਤ ਰੱਖਣਾ ਆ, ਉਹ ਵੀ ਗੱਲ ਸੁਣ ਲਓ ਜ਼ਰੂਰ ਧਿਆਨ ਦੇ ਨਾਲ। ਸੋ ਜਿਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਹੈ, ਸੋ ਕਦੇ ਵੀ ਜ਼ਿੰਦਗੀ ਵਿੱਚ ਨਾ ਕਿਸੇ ਨੂੰ ਕੁਝ ਪੁੱਛੋ ਇਹੋ ਜਿਹਾ ਅਤੇ ਨਾ ਹੀ ਕੁਝ ਦੱਸੋ। ਜੇ ਤੁਸੀਂ ਕਿਸੇ ਨੂੰ ਪੁੱਛਦੇ ਨਹੀਂ ਤਾਂ ਕਿਸੇ ਦੀ ਹਿੰਮਤ ਨਹੀਂ ਕੋਈ ਤੁਹਾਨੂੰ ਪੁੱਛੇ। ਸੋ ਜੇਕਰ ਤੁਸੀਂ ਕਿਸੇ ਨੂੰ ਪੁੱਛੋਗੇ ਤਾਂ ਤੁਹਾਨੂੰ ਵੀ ਪਲਟ ਕੇ ਮੂਹਰਿਓਂ ਕੋਈ ਵੀ ਸਵਾਲ ਇਹ ਕਰ ਸਕਦਾ ਹੈ।
ਸੋ ਹੁਣ ਆਪਾਂ ਗੱਲ ਕਰੀਏ ਕਿ ਨੌਆਂ ਗ੍ਰਹਿਆਂ ਨੂੰ ਸਿੱਧੇ ਕਿਵੇਂ ਕੀਤਾ ਜਾ ਸਕਦਾ ਹੈ। ਸੋ ਨੌ ਗ੍ਰਹਿ ਸਿੱਧੇ ਕਰਨੇ ਕੋਈ ਔਖੀ ਗੱਲ ਨਹੀਂ ਹੈ। ਸੋ ਇਨਸਾਨ ਕਈ ਵਾਰ ਸੋਚਾਂ ਵਿਚਾਰਾਂ ਨੂੰ ਹੀ ਇੰਨਾ ਕੁ ਬਣਾ ਲੈਂਦਾ ਹੈ ਕਿ
ਉਹਨੂੰ ਔਖਾ ਲੱਗਣ ਲੱਗ ਪੈਂਦਾ ਕਿ ਇੰਨਾ ਕੁਝ ਅਸੀਂ ਜ਼ਿੰਦਗੀ 'ਚ ਕਿਵੇਂ ਕਰਾਂਗੇ। ਜੇਕਰ ਅਸੀਂ ਮਨ ਨੂੰ ਟਿਕਾ ਲਿਆ, ਇੱਕ ਹੀ ਕਰਮ ਧਿਆਨ ਦੇ ਨਾਲ ਕਰ ਲਿਆ ਵਿਸ਼ਵਾਸ ਰੱਖ ਕੇ, ਤੇ ਉਹਦੇ ਨਾਲ ਹੀ ਨੌ ਦੇ ਨੌ ਗ੍ਰਹਿ ਸਿੱਧੇ ਸ਼ਾਂਤ ਹੋ ਜਾਂਦੇ ਨੇ। ਸੋ ਜਦੋਂ ਕਹਿੰਦੇ ਨੇ ਕਿ ਕੋਈ ਗ੍ਰਹਿ ਚਾਲ ਇਨਸਾਨ 'ਤੇ ਚੱਲਦੀ ਤੇ ਸਮਾਂ ਵੀ ਮਾੜਾ ਆਉਂਦਾ ਹੈ ਕਿ ਗ੍ਰਹਿ ਭਾਰੇ ਨੇ ਇਹਦੇ 'ਤੇ। ਸੋ ਜੇਕਰ ਗ੍ਰਹਿ ਸ਼ਾਂਤ ਰਹਿਣ ਤਾਂ ਕਹਿੰਦੇ ਨੇ ਸਮਾਂ ਵੀ ਵਧੀਆ ਰਹਿੰਦਾ ਹੈ ਇਨਸਾਨ ਦਾ। ਸੋ ਗ੍ਰਹਿ ਆਪਾਂ ਸਿੱਧੇ ਕਿਵੇਂ ਕਰ ਸਕਦੇ? ਬਹੁਤਾ ਕੁਝ ਕਰਨ ਦੀ ਜ਼ਰੂਰਤ ਨਹੀਂ। ਸੋ ਕਈ ਕਹਿੰਦੇ ਨੇ ਕਿ ਆਹ ਢਾਲੀ ਕਰ ਲਓ, ਆਹ ਕੁਝ ਕਰ ਲਓ, ਆਹ ਕਰੋ, ਇਹਦੇ ਨਾਲ ਸ਼ਾਂਤ ਹੋਣਗੇ।
ਸੋ ਇੱਥੇ
ਆਪਾਂ ਬਹੁਤਾ ਕੁਝ ਨਹੀਂ ਦੱਸਾਂਗੇ, ਇੱਕ ਹੀ ਕਰਮ ਦੱਸਾਂਗੇ, ਉਹਦੇ ਨਾਲ ਹੀ ਤੁਸੀਂ ਸਾਰਾ ਕੁਝ ਸਹੀ ਕਰ ਸਕਦੇ ਆ। ਸੋ ਸ਼ਨੀ ਸ਼ਾਂਤ ਹੈ ਤਾਂ ਸਾਰੇ ਗ੍ਰਹਿ ਸ਼ਾਂਤ ਹੋ ਜਾਂਦੇ ਆ। ਸ਼ਨੀਵਾਰ ਦੇ ਦਿਨ ਜੇਕਰ ਕੋਈ ਕਰਮ ਕਰ ਲਿਆ ਜਾਵੇ ਤਾਂ ਵੀ ਆਪਾਂ ਗ੍ਰਹਿਆਂ ਨੂੰ ਸ਼ਾਂਤ ਕਰ ਸਕਦੇ ਹਾਂ। ਸੋ ਸ਼ਨੀ ਦਾ ਮੰਨਣਾ ਬਹੁਤ ਜ਼ਰੂਰੀ ਹੈ। ਸ਼ਨੀ ਦੀ ਜਿੱਥੇ ਕਿਰਪਾ ਹੋ ਜਾਂਦੀ ਹੈ, ਉੱਥੋਂ ਬਾਕੀ ਸਭ ਗ੍ਰਹਿ ਇੱਕ ਸਾਈਡ 'ਤੇ ਹੋ ਜਾਂਦੇ ਨੇ।
ਸੋ
ਸੋ ਸ਼ਨੀ ਨੂੰ ਹੀ ਮਨਾਉਣਾ ਜ਼ਰੂਰੀ ਹੈ। ਸ਼ਨੀ ਨੂੰ ਕਿਵੇਂ ਮਨਾ ਸਕਦੇ ਹਾਂ? ਸੋ ਘਰ ਵਿੱਚ ਬੈਠ ਕੇ ਹੀ ਆਪਾਂ ਇੱਕ ਕਰਮ ਕਰਨਾ। ਸਵੇਰ ਨੂੰ ਉੱਠਦੇ ਸਾਰ ਘਰ ਦੀਆਂ ਔਰਤਾਂ ਨੇ ਹੀ ਇਹ ਕਰਨਾ ਹੈ ਜਿਹੜੀਆਂ ਰਸੋਈ ਨੂੰ ਚਲਾਉਂਦੀਆਂ ਹੈ। ਸੋ ਰਸੋਈ 'ਚ ਜਾ ਕੇ ਜਦੋਂ ਵੀ ਸਵੇਰ ਨੂੰ ਖਾਣਾ ਬਣਾਉਂਦੇ ਹੋ, ਸੋ ਜਦੋਂ ਵੀ ਰੋਟੀ ਬਣਾਉਣੀ ਆ, ਰੋਟੀ ਪਹਿਲੀ ਜੋ ਰੋਟੀ ਹੈ ਉਹਦੇ ਵਿੱਚ ਦੋ ਚੁਟਕੀਆਂ ਖੰਡ ਦੀਆਂ ਪਾ ਕੇ ਮਿੱਠੀ ਰੋਟੀ ਤਿਆਰ ਕਰੋ। ਮਿੱਠੀ ਰੋਟੀ ਪਹਿਲੀ ਬਣਾਉਣੀ ਹੈ, ਬਣਾ ਕੇ ਆਪਣੇ ਬਨੇਰੇ 'ਤੇ ਤੁਸੀਂ ਪੰਛੀਆਂ ਨੂੰ ਰੱਖਣੀ ਆ, ਕਾਵਾਂ ਨੂੰ ਰੱਖਣੀ ਆ। ਸੋ ਕਾਵਾਂ ਨੂੰ ਹਰ ਰੋਜ਼ ਜਦੋਂ ਤੁਸੀਂ ਰੋਟੀ ਪਾਉਂਗੇ ਤੇ ਸ਼ਨੀ ਗ੍ਰਹਿ ਸ਼ਾਂਤ ਹੋ ਜਾਂਦਾ ਹੈ, ਸ਼ਨੀ ਦੇਵ ਦੀ ਕਿਰਪਾ ਹੋ ਜਾਂਦੀ ਹੈ। ਸੋ ਜੇਕਰ ਅਸੀਂ ਇਹ ਕਰਮ ਵਿਸ਼ਵਾਸ ਰੱਖ ਕੇ ਕਰ ਲਈਏ ਤੇ ਇਹਦੇ ਵਿੱਚ ਹੀ ਸਭ ਕੁਛ ਮਿਲ ਸਕਦਾ ਹੈ। ਸੋ ਬਹੁਤੇ ਰੌਲੇ ਪਾਉਣ ਦੀ ਜ਼ਰੂਰਤ ਨਹੀਂ, ਬਹੁਤੇ ਟੋਟਕੇ ਟੂਣੇ ਟਾਮਣ ਕਰਨ ਦੀ ਜ਼ਰੂਰਤ ਨਹੀਂ। ਸੋ ਸਾਰੇ ਆਪੋ ਆਪਣੇ ਢੰਗ ਨਾਲ ਦੱਸਦੇ ਨੇ। ਸੋ ਆਪਾਂ ਸੌਖਾ ਹੀ ਤਰੀਕਾ ਤੁਹਾਨੂੰ ਦੱਸਿਆ, ਕੋਈ ਔਖਾ ਨਹੀਂ, ਕਿਤੇ ਬਾਹਰ ਨਹੀਂ ਜਾਣਾ ਪੈਣਾ। ਜਦੋਂ ਬਾਹਰ ਜਾ ਕੇ ਕਿਤੇ ਕਰਮ ਕਰਦੇ ਹੋ ਤੇ ਦੂਸਰੇ ਦੀ ਨਿਗਾਹ ਹੈ ਇਨਸਾਨ ਤੇ ਮਾੜਾ ਵੀ ਬਣਦਾ ਹੈ।
ਰਹਿੰਦਾ
ਕਹਿੰਦੇ ਨੇ ਕਿ ਇਹ ਸਿਆਣਿਆਂ ਕੋ ਫਿਰਦੇ ਨੇ, ਚੇਲਿਆਂ ਕੋ ਜਾਂਦੇ ਨੇ, ਇਹ ਮਾੜੇ ਕਰਮ ਕਰਦੇ ਆ, ਤੇ ਉੱਤੋਂ ਫਿਰ ਲੋਕੀ ਨਫ਼ਰਤ ਵੀ ਕਰਨ ਲੱਗ ਪੈਂਦੇ ਆ। ਸੋ ਇਸ ਲਈ ਚੁਰਸਤਿਆਂ ਦੇ ਵਿੱਚ ਟੂਣੇ ਟਾਮਣ ਕਰਨ ਨਾਲੋਂ ਗ੍ਰਹਿਆਂ ਨੂੰ ਸਿੱਧੇ ਕਰਨ ਲਈ ਬਹੁਤ ਕੁਝ ਇਨਸਾਨ ਕਰਦਾ ਹੈ। ਇਹਨੂੰ ਚੰਗਾ ਹੈ ਕਿ ਘਰ ਵਿੱਚ ਰਹਿ ਕੇ ਹੀ ਬੇਜ਼ੁਬਾਨਿਆਂ ਨੂੰ, ਪੰਛੀਆਂ ਨੂੰ ਤੁਸੀਂ ਜਦੋਂ ਖਾਣਾ ਖਿਲਾਉਂਦੇ ਹੋ, ਚੰਗਾ ਕਰਮ ਕਰਦੇ ਹੋ, ਇਹਦੇ ਨਾਲ ਹੀ ਸਭ ਕੁਝ ਸਹੀ ਹੋ ਜਾਂਦਾ, ਕਿਉਂਕਿ ਪਰਮਾਤਮਾ ਤੁਹਾਡੇ ਪਲ ਪਲ ਦੀ ਖਬਰ ਰੱਖਦਾ ਹੈ ਕਦ ਕਿੱਥੇ ਤੁਸੀਂ ਕਿਹੜਾ ਕਰਮ ਕਰਦੇ ਹੋ। ਰੈਗੂਲਰ ਇੱਕ ਰੋਟੀ ਕੋਈ ਔਖੀ ਨਹੀਂ ਹੈ। ਮਿੱਠੀ ਰੋਟੀ ਸਵੇਰ ਨੂੰ ਉੱਠਦੇ ਬਣਾਓ, ਪਹਿਲੀ ਰੋਟੀ ਉਹ ਫਿਰ ਪੰਛੀਆਂ ਨੂੰ ਪਾਓ। ਜਿੱਦਾਂ ਜਿੱਦਾਂ ਕਾਂ ਉਹ ਰੋਟੀ ਨੂੰ ਖਾਣਗੇ, ਉੱਦਾਂ ਉੱਦਾਂ ਇਹ ਗ੍ਰਹਿ ਵੀ ਸ਼ਾਂਤ ਹੁੰਦੇ ਜਾਣਗੇ। ਸੋ ਪੰਛੀ ਖਾਣਾ ਖਾ ਕੇ ਅਸੀਸਾਂ ਦਿੰਦੇ ਨੇ, ਸੋ ਉਹਨਾਂ ਦੀਆਂ ਅਸੀਸਾਂ ਲਵੋਗੇ, ਬੇਜ਼ੁਬਾਨਿਆਂ ਦੀਆਂ, ਜਾਨਵਰਾਂ ਦੀ ਸੇਵਾ ਕਰੋਗੇ, ਉਨੀ ਹੀ ਜਲਦੀ ਆਪਾਂ ਮੁਸ਼ਕਲਾਂ ਤੋਂ ਨਿਕਲਦੇ ਜਾਵਾਂਗੇ। ਜਿੱਦਾਂ ਜਿੱਦਾਂ ਪੰਛੀ ਤਾਂ ਵੈਸੇ ਵੀ ਜਿੱਦਾਂ ਜਿੱਦਾਂ ਖਾਣਾ ਖਾ ਕੇ ਉਡਾਰੀ ਮਾਰਦੇ ਨੇ ਤੇ ਇਨਸਾਨ ਦੇ ਉਵੇਂ ਉਵੇਂ ਦਿਨ ਬਦਲਣੇ ਸ਼ੁਰੂ ਹੋ ਜਾਂਦੇ ਨੇ।
ਸੋ ਆਪਾਂ ਕਈ ਵਾਰ ਪਹਿਲਾਂ ਵੀ ਵੀਡੀਓ ਰਾਹੀਂ ਦੱਸਿਆ ਸੀ ਕਿ ਪੰਛੀਆਂ ਦੀ ਸੇਵਾ ਜਿੰਨੀ ਹੋ ਸਕਦੀ ਆ ਕਰਨੀ ਚਾਹੀਦੀ ਆ। ਸੋ ਜਿੰਨੀ ਪੰਛੀਆਂ ਦੀ ਸੇਵਾ ਕਰੋਗੇ, ਉਨੀ ਹੀ ਜਲਦੀ ਸਮਾਂ ਤੁਸੀਂ ਬਦਲਦਾ ਹੋਇਆ ਦੇਖੋਗੇ।
ਸੋ ਪੰਛੀ ਖਾਣਾ ਖਾ ਕੇ ਜਦੋਂ ਉਡਾਰੀਆਂ ਮਾਰਦੇ ਨੇ, ਉੱਦਾਂ ਉੱਦਾਂ ਹੀ ਮਾਲਕ ਗੁੱਡੀ ਚੜ੍ਹਾ ਦਿੰਦਾ ਹੈ। ਸੋ ਮੁਸ਼ਕਲਾਂ 'ਚੋਂ, ਕਰਜ਼ੇ 'ਚੋਂ ਰਹਿਤ ਕਰ ਦਿੰਦਾ ਹੈ ਜੀ। ਕਰਜ਼ਾ ਸਿਰ ਚਾਹੇ ਜਿੰਨਾ ਮਰਜ਼ੀ ਚੜ੍ਹਿਆ ਹੋਵੇ, ਜੇਕਰ ਵਿਸ਼ਵਾਸ ਰੱਖ ਕੇ ਤੁਸੀਂ ਕਰਮ ਕਰ ਲਿਆ, ਉਹ ਮਾਲਕ ਕਦ ਕਿੱਥੋਂ ਦੀ ਰਸਤਾ ਕੱਢ ਦੇਵੇ, ਕਦ ਕਿਹਦੇ ਥਰੂ ਹੈਲਪ ਕਰਾ ਦੇਵੇ, ਉਹ ਮਾਲਕ ਜਾਣੀ ਜਾਣ ਹੈ। ਸੋ ਜਿੱਥੇ ਕੋਈ ਉਮੀਦ ਨਹੀਂ ਹੁੰਦੀ ਰਸਤਾ ਨਿਕਲਣ ਦੀ, ਉੱਥੋਂ ਵੀ ਮਾਲਕ ਰਸਤੇ ਕੱਢ ਦਿੰਦਾ ਹੈ, ਕਿਉਂਕਿ ਪਰਮਾਤਮਾ ਉਹਨੂੰ ਐਵੇਂ ਨਹੀਂ ਕਿਹਾ। ਵਿਸ਼ਵਾਸ ਰੱਖ ਕੇ ਕਰਮ ਕਰਿਆ ਕਰੋ ਤੇ ਸਭ ਕੁਛ ਸਹੀ ਹੀ ਸਹੀ ਹੋਵੇਗਾ।
ਸੋ ਵੀਡੀਓ।
ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਕਹਿੰਦੇ ਨੇ ਕਿ ਗੱਲ ਚੰਗੀ ਲੱਗੀ ਤਾਂ ਬੰਨ੍ਹ ਲਿਓ ਪੱਲੇ, ਮਾੜੀ ਲੱਗੀ ਤਾਂ ਸੁੱਟ ਦਿਓ ਥੱਲੇ। ਸੋ ਗੱਲ ਚੰਗੀ ਲੱਗੀ ਹੈ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ, ਤਾਂ ਕਿ ਦੂਸਰੀ ਕਿਸੇ ਰੂਹ ਦਾ ਵੀ ਭਲਾ ਤੁਹਾਡੀ ਵਜ੍ਹਾ ਨਾਲ ਹੋ ਸਕੇ ਤੇ ਤੁਸੀਂ ਵੀ ਇੱਕ ਚੰਗਾ ਕਰਮ ਕਰ ਸਕੋ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।